ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਪਿੰਦਰ ਸਹੌਲੀ ਵਾਲਾ। ਕੁਝ ਦਿਨ ਪਹਿਲਾਂ ਮੇਰੀ ਇੱਕ ਜਾਗੋ ਰਿਲੀਜ਼ ਹੋਈ ਆ। ਮੈਂ ਸੱਚ ਕਹਿਣਾ, ਉਹਦੇ ਰਿਲੀਜ਼ ਹੋਣ ਦੀ ਮੈਨੂੰ ਇੱਕ ਡੱਕੇ ਜਿੰਨੀ ਵੀ ਖੁਸ਼ੀ ਨਹੀਂ ਸੀ। ਉਹਦਾ ਕਾਰਨ ਤੁਹਾਨੂੰ ਦੱਸਣ ਲੱਗਿਆ, ਕਾਰਨ ਕੀ ਸੀ? ਉਹਦਾ ਕਾਰਨ ਇਹ ਸੀ, ਜਿਹਨੇ ਉਹ ਜਾਗੋ ਨੂੰ ਗਾਇਆ, ਇਹ ਪਿਓ ਪੁੱਤ ਮਾਧਵਨ ਰਾਏ ਤੇ ਦੀਪਕ ਰਾਏ, ਉਹਦਾ ਪਿਓ ਆ ਮੁੰਡੇ ਦਾ, ਇਹ ਮੈਨੂੰ ਆਸੀ ਕਲਾਂ ਮੇਲੇ ਤੇ ਮਿਲ ਗਏ। ਉੱਥੇ ਮੇਰੀ ਇਹਨਾਂ ਨਾਲ ਗੱਲਬਾਤ ਹੋ ਗਈ, ਚਲੋ ਹੌਲੀ ਹੌਲੀ ਜਾਣ ਪਛਾਣ ਬਣ ਗਈ। ਤੇ ਇਹਨਾਂ ਦੇ ਨਾਲ ਜਦੋਂ ਮੈਂ ਕਿਹਾ, ਮੈਂ ਕਿਹਾ ਚੱਲ ਆਪਾਂ ਤੁਹਾਡਾ ਇੱਕ ਗੀਤ ਕਰ ਲੈਣ, ਗੀਤ ਕਰ ਦੋ ਮੇਰਾ ਇੱਕ। ਤੇ ਉਲਟਾ ਦੀਪਕ ਰਾਏ ਮੈਨੂੰ ਕਹਿੰਦਾ ਜੀ ਮਤਲਬ ਕਿਵੇਂ ਕਰੋਗੇ? ਮੈਂ ਕਿਹਾ ਜੀ ਕੰਪਨੀ ਨਾਲ ਚਲੋ ਮੇਰੀ ਗੱਲਬਾਤ ਹੈਗੀ ਆ ਵੀ ਆਪਾਂ ਆਡੀਓ ਤਿਆਰ ਕਰਾ ਲੈਂਦੇ ਆ। ਕਹਿੰਦਾ ਜੀ ਕੰਪਨੀ ਸਾਨੂੰ ਕੁਝ ਦਊਗੀ? ਉਸੇ ਟਾਈਮ ਮੈਂ ਇਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਭਾਈ ਸਾਹਿਬ, ਨਵੇਂ ਬੰਦਿਆਂ ਦੇ ਉੱਤੇ ਕੋਈ ਵੀ ਕੰਪਨੀ ਪੈਸਾ ਨਹੀਂ ਲਾਉਂਦੀ, ਪਰ ਫੇਰ ਵੀ ਮੈਂ ਚਲੋ, ਕਹਿੰਦਾ ਅਸੀਂ ਗਰੀਬ ਬੰਦੇ ਆ ਜੀ, ਫਲਾਨਾ ਧਮਕਾਨੇ ਨੇ ਮੇਰੇ ਨਾਲ ਗੱਲਾਂ ਬਾਤਾਂ ਕਰੀਆਂ। ਮੈਂ ਚਲੋ ਕੋਈ ਨਹੀਂ, ਵੀ ਮੈਂ ਕੰਪਨੀ ਨਾਲ ਗੱਲ ਕਰਦਾ। ਮੈਂ ਕੈਨੇਡਾ ਦੇ ਵਿੱਚ ਕੰਪਨੀ ਹਰਪ੍ਰੀਤ ਭਾਜੀ ਬੁਚਕਰ ਬਹੁਤ ਵਧੀਆ ਇਨਸਾਨ ਨੇ, ਮੈਂ ਉਹਨਾਂ ਨਾਲ ਗੱਲ ਕਰੀ। ਮੈਂ ਜੀ ਇਦਾਂ ਕਰਕੇ ਇੱਕ ਬੱਚਾ ਵਾ, ਉਹਦੀ ਆਪਾਂ ਉਹਦਾ ਕਰਾਉਣਾ ਵਾ ਗੀਤ, ਵੀ ਜੇ ਤੁਸੀਂ ਕੁਛ ਕਰ ਦੋ। ਉਹ ਕਹਿੰਦਾ ਪਿੰਦਰ ਕੋਈ ਨਹੀਂ ਯਾਰ, ਮੇਰੇ ਨਾਲ ਉਹਨਾਂ ਦਾ ਪਿਆਰ ਆ ਭਾਜੀ ਉਹਨਾਂ ਦਾ, ਮੈਂ ਸੱਚ ਜਾਣਦਾ ਕਹਿਣਾ ਵਾ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਚਲ ਕੋਈ ਨਹੀਂ ਤੂੰ ਕਰਾ ਲਾ ਜਿਵੇਂ ਤੈਨੂੰ ਠੀਕ ਲੱਗਦਾ, ਕਹਿੰਦੇ ਖਰਚਾ ਅਸੀਂ ਕਰ ਦਾਂਗੇ। ਤੇ ਚਲੋ ਜੀ ਇਹ ਮਤਲਬ ਮੇਰੇ ਕੋਲੇ ਪਿਓ ਪੁੱਤ ਦੋਨੇ ਜਣੇ ਆ ਗਏ ਇੱਥੇ ਘਰੇ ਆ ਕੇ ਇਹਨਾਂ ਨੇ ਜਾਗੋ ਸਿਲੈਕਟ ਕਰ ਲਈ, ਕਹਿੰਦੇ ਜੀ ਅਸੀਂ ਆਹ ਕਰਾਂਗੇ। ਮੈਂ ਕਿਹਾ ਚਲੋ ਠੀਕ ਆ। ਅਸੀਂ ਇੱਥੋਂ ਮਤਲਬ ਉੱਠੇ, ਦੋਨੇ ਜਣਿਆਂ ਨੂੰ ਬਿਠਾ ਕੇ ਗੱਡੀ 'ਚ ਸੁਨੀਲ ਭਾਜੀ ਦੇ ਸਟੂਡੀਓ ਲੈ ਗਿਆ। ਜਦੋਂ ਸੁਨੀਲ ਭਾਜੀ ਦੇ ਸਟੂਡੀਓ ਜਾ ਕੇ ਡੰਮੀ ਦੇਣ ਲੱਗੇ, ਮੈਨੂੰ ਅਸਲ ਵਿੱਚ ਤਾਂ ਉਦੋਂ ਪਤਾ ਲੱਗਿਆ ਵੀ ਸਟਾਰ ਜਿਹੜਾ ਨਾਂ ਇਹਨੇ ਇਹਦੇ ਪਿਓ ਨੇ ਆਪ ਹੀ ਧੱਕੇ ਨਾਲ ਲਾਇਆ ਹੋਇਆ ਵਾ। ਉਹਦਾ ਕਾਰਨ ਉਹ ਤੋਂ ਨਾ ਤਾਂ ਡੰਮੀ ਦੇ ਹੋਵੇ, ਪਹਿਲਾਂ ਤਾਂ ਡੰਮੀ ਦੇਣੀ ਹੋ ਇੱਕ ਸਟਾਰ ਮਾਧਵਨ ਰਾਏ, ਡੰਮੀ ਦੇਣੀ ਕਿੱਡੀ ਔਖੀ ਗੱਲ ਸੀ। ਚਲੋ ਹੌਲੀ ਹੌਲੀ ਦੱਸ ਕੇ ਇਦਾਂ ਕਰ, ਇਦਾਂ ਕਰ, ਇਦਾਂ ਕਰ, ਉਹ ਡੰਮੀ ਕਰਾਤੀ ਮੈਂ। ਡੰਮੀ ਤੋਂ ਬਾਅਦ ਫਿਰ ਮੈਂ ਕਿਹਾ, ਮੈਂ ਕਿਹਾ ਪੁੱਤ ਹੁਣ ਤੂੰ ਇਹਦੀ ਤਿਆਰੀ ਕਰੀ ਵਧੀਆ ਤਰੀਕੇ ਨਾਲ। ਘੱਟੋ ਘੱਟ ਮੈਂ ਦੋ ਮਹੀਨੇ ਦਾ ਟਾਈਮ ਦਿੱਤਾ ਉਹਨੂੰ ਤਿਆਰੀ ਕਰਨ ਨੂੰ। ਜਿੱਦਣ ਫਾਈਨਲ ਡਬਿੰਗ ਸੀ, ਮੈਂ ਨਾਲੇ ਦੱਸਿਆ ਇਹਨੂੰ ਦੀਪਕ ਰਾਏ ਨੂੰ, ਮੈਂ ਕਿਹਾ ਭਾਈ ਸਾਹਿਬ ਸਟੂਡੀਓ ਦੇ ਵਿੱਚ ਉਦਾਂ ਹੀ ਨਹੀਂ ਗੱਲਾਂ ਹੁੰਦੀਆਂ। ਇਹਨਾਂ ਦਾ ਪਹਿਲਾ ਗੀਤ ਸੀ, ਇਹ ਗੱਲ ਸੱਚ ਆ, ਨੌ ਦੇ ਨਾਲ ਸਟਾਰ ਲਾਇਆ ਹੋਇਆ। ਪਿਓ ਪੁੱਤਾਂ ਨੂੰ ਇਹ ਨਹੀਂ ਪਤਾ ਵੀ ਰਿਕਾਰਡਿੰਗ ਹੁੰਦੀ ਕਿਵੇਂ ਆ। ਇਹਨਾਂ ਨੂੰ ਰਾਹ ਪਾਉਣ ਵਾਲਾ ਮੈਂ। ਅੱਜ ਜਿਹੜੀਆਂ ਗੱਲਾਂ ਕਰ ਰਹੇ ਨੇ, ਉਹ ਦੱਸਦਾ ਬਾਅਦ ਚ ਕੀ ਗੱਲਾਂ ਕਰ ਰਹੇ ਨੇ ਇਹ ਬੰਦੇ। ਤੇ ਚਲੋ ਜੀ ਡੰਮੀ ਦਿੱਤੀ, ਫਾਈਨਲ ਡਬਿੰਗ ਤੇ ਆ ਗਏ। ਫਾਈਨਲ ਡਬਿੰਗ ਤੇ ਜਦੋਂ ਇਹ ਆਏ, ਮਤਲਬ ਬਿਲਕੁਲ ਹੀ ਰੱਦੀ ਗਾਇਆ। ਮੇਰੇ ਕੋਲ ਪਈਆਂ ਨੇ ਉਹ ਰਿਕਾਰਡਿੰਗਾਂ, ਜੇ ਕਿਸੇ ਨੇ ਸੁਣਨੀਆਂ ਹੋਈਆਂ ਤਾਂ ਮੈਨੂੰ ਦੱਸ ਦਿਓ। ਮੈਨੂੰ ਇੱਕ ਚੜੇ ਇੱਕ ਉਤਰੇ, ਮੈਂ ਕਿਹਾ ਯਾਰ ਕੀ ਕਰਾਂ, ਪਰ ਸਿਰਫ ਇਸ ਕਰਕੇ ਯਾਰ ਵੀ ਬੱਚੇ ਦਾ ਦਿਲ ਨਹੀਂ ਤੋੜਨਾ ਆਪਾਂ, ਚਲੋ ਕੋਈ ਨਹੀਂ। ਮੈਂ ਉਦੋਂ ਹੀ ਚਲੇ ਗਏ। ਮੈਂ ਬਾਅਦ ਦੇ ਵਿੱਚ ਦਸ ਦਿਨ ਲੰਘਿਆ ਤੇ ਦੀਪਕ ਰਾਏ ਨੂੰ ਫੋਨ ਕਰਿਆ ਇਹਦੇ ਪਿਓ ਨੂੰ। ਮੈਂ ਕਿਹਾ ਭਾਜੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਾਗੋ ਆ ਜਿਹੜੀ ਇਹ ਪੂਰੀ ਉੱਚੀ ਸੁਰ ਤੇ ਗਾਉਣ ਵਾਲੀ ਚੀਜ਼ ਆ, ਠੀਕ ਆ, ਤੁਹਾਡੇ ਬੱਚੇ ਦੀ ਆਵਾਜ਼ ਆ ਜਿਹੜੀ ਪਹਿਲੇ ਚੱਟੇ ਤੇ ਆ, ਪਹਿਲੇ ਦੂਜੇ ਚਿੱਟੇ, ਜਾਣੀ ਸਭ ਤੋਂ ਨੀਵੀਂ ਸੁਰ ਤੇ ਆਵਾਜ਼ ਆ ਇੱਕ ਨੰਬਰ, ਦੂਜੇ ਨੰਬਰ ਤੇ ਇਹਨੂੰ ਹਜੇ ਗਾਉਣ ਦਾ ਨਹੀਂ ਪਤਾ, ਇਹ ਤੋਂ ਗਾ ਨਹੀਂ ਹੋਣੀ, ਆਪਾਂ ਇਹ ਤੋਂ ਹੋਰ ਕੋਈ ਗੀਤ ਕਰਾ ਲੈਂਦੇ ਆ। ਮੈਂ ਬਹਾਨੇ ਨਾਲ ਟਾਲ ਰਿਹਾ। ਦੀਪਕ ਰਾਏ ਮੈਨੂੰ, ਪਿੰਦਰ ਭਾਜੀ ਪਲੀਜ਼ ਆਏਂ ਨਾ ਕਰੋ, ਭਾਜੀ ਪਲੀਜ਼ ਆਏਂ ਨਾ ਕਰੋ। ਮੈਂ ਕਿਹਾ ਕੀ ਕਰਾਂ ਜੀ ਦੱਸੋ? ਇਹ ਤਿਆਰੀ ਕਰੂਗਾ ਜੀ। ਮੈਂ ਕਿਹਾ ਜੀ ਫਿਰ ਕਰਾਓ ਤਿਆਰੀ, ਮੈਂ ਇੱਕ ਵਾਰੀ ਹੋਰ ਸਟੂਡੀਓ ਦੇ ਵਿੱਚ ਖਰਚਾ ਕਰ ਦੇਣਾ, ਕੋਈ ਗੱਲ ਨਹੀਂ, ਤੁਸੀਂ ਤਿਆਰੀ ਕਰਾਓ। ਇਹ ਜੀ ਜਿੱਦਣ ਤਿਆਰੀ ਕਰਾ ਕੇ ਆਏ, ਤੇ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ, ਜਿੱਦਣ ਪਹਿਲੇ ਦਿਨ ਜਾਣੀ ਅਸੀਂ ਸਟੂਡੀਓ 'ਚ ਗਏ ਜੀ, ਢਾਈ ਘੰਟੇ ਦੀਪਕ ਰਾਏ ਨੇ ਸਾਨੂੰ ਬੋਲਣ ਨਹੀਂ ਦਿੱਤਾ। ਭਾਜੀ ਇਹ ਜਿਹੜਾ ਬੱਚਾ ਤੁਹਾਡੇ ਸਾਹਮਣੇ ਬੈਠਾ ਨਾ, ਭਗਵੰਤ ਮਾਨ ਇਹਨੂੰ ਆਪਦਾ ਪੁੱਤ ਮੰਨਦਾ ਕਹਿੰਦਾ। ਮੈਂ ਕਿਹਾ ਜੀ ਕਮਾਲ ਦੀ ਗੱਲ ਆ, ਖੁੱਡੀਆਂ ਸਾਹਿਬ ਇਹਨੂੰ ਆਪਦਾ ਬੱਚਾ ਮੰਨਦੇ ਨੇ। ਮੈਂ ਕਿਹਾ ਜੀ ਬੜੀ ਵਧੀਆ ਗੱਲ ਆ। ਕਮਿਸ਼ਨਰ ਆਫ ਪੁਲਿਸ ਇਹਨੂੰ ਆਪਦਾ ਬੇਟਾ ਮੰਨਦਾ। ਮੈਂ ਕਿਹਾ ਜੀ ਬਹੁਤ ਵਧੀਆ ਗੱਲ ਆ। ਇਸ ਬੱਚੇ ਅੱਜ ਬੱਚਾ ਫੋਨ ਕਰੇ ਆਈ ਜੀ ਨੂੰ, ਡੀ ਆਈ ਜੀ ਨੂੰ, ਪਤਾ ਨਹੀਂ ਕੀ ਕੁਛ ਉਹਨੇ ਗਿਣਾਤਾ। ਮੈਂ ਕਹਿੰਦਾ ਚਲੋ ਵਧੀਆ ਗੱਲ ਆ ਯਾਰ, ਹੋਊਗੀ ਜਾਣ ਪਛਾਣ, ਪਰ ਇਹ ਗੱਲਾਂ ਦਾ ਸਾਡੀ ਗਾਇਕੀ ਨਾਲ ਜਾਂ ਗੀਤਕਾਰੀ ਨਾਲ ਕੀ ਵਾਸਤਾ ਸੀ? ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਵੀ ਆਪਾਂ ਜਦੋਂ ਤੁਹਾਡੀ ਇਹਨਾਂ ਨਾਲ ਮੰਤਰੀਆਂ ਨਾਲ ਜਾਣ ਪਛਾਣ ਆ, ਵੀ ਜਦੋਂ ਤੁਹਾਡਾ ਗੀਤ ਰਿਲੀਜ਼ ਹੋਣਾ ਨਾ ਭਾਜੀ ਸ਼ੇਅਰਿੰਗ ਇੱਕ ਆਪਾਂ ਐਂ ਕਰਾ ਦਾਂਗੇ, ਇਹ ਕਰਾ ਦਾਂਗੇ, ਉਹ ਕਰਾ ਦਾਂਗੇ। ਚਲੋ ਮੈਂ ਇਹਨਾਂ ਦੀਆਂ ਗੱਲਾਂ 'ਚ ਆ ਗਿਆ ਤੇ ਚਲੋ ਉਦਣ ਇਹਨੇ ਜਿਹੜੀ ਮਤਲਬ ਫਾਈਨਲ ਡਬਿੰਗ ਦਿੱਤੀ, ਉਹ ਤੁਸੀਂ ਸੁਣੀ ਹੋਈ ਆ ਜਾਗੋ ਜਿਹੜੀ ਰਿਲੀਜ਼ ਹੋਈ ਆ ਸਾਰਿਆਂ ਨੇ। ਮੈਨੂੰ ਦਸ ਫੋਨ ਆ ਗਏ ਜਿੱਦਣ ਰਿਲੀਜ਼ ਹੋਈ, ਕਹਿੰਦੇ ਪਿੰਦਰ ਤੂੰ ਯਾਰ ਤੇਰੇ ਹੁਣ ਤੱਕ ਗੀਤ ਰੇਸ਼ਮ ਸਿਕੰਦਰ ਨੇ ਗਾਏ ਨੇ, ਠੀਕ ਆ, ਕਹਿੰਦੇ ਤੂੰ ਆਹ ਕੀ ਕੀਤਾ? ਮੈਂ ਕਿਹਾ ਭਾਜੀ ਬਸ ਇਹ ਨਾ ਸੁਣੋ ਵੀ ਕੀ ਕੀਤਾ, ਇੱਕ ਬੱਚੇ ਦਾ ਦਿਲ ਰੱਖਣ ਦੀ ਖਾਤਰ ਮੈਂ ਕੀਤਾ। ਮੈਂ ਦੀਪਕ ਰਾਏ, ਮੈਂ ਤੇਰੇ ਮੁੰਡੇ ਦਾ ਦਿਲ ਰੱਖਣ ਦੀ ਖਾਤਰ ਕੰਪਨੀ ਦਾ ਤੀਹ ਪੈਂਤੀ ਹਜ਼ਾਰ ਰੁਪਇਆ ਖਰਚਾ ਕਰਵਾਤਾ। ਹਾਲਾਂਕਿ ਮੈਨੂੰ ਸੌ ਨਹੀਂ ਇੱਕ ਸੌ ਦਸ ਪਰਸੈਂਟ ਇਸ ਗੱਲ ਦਾ ਪਤਾ ਸੀ ਵੀ ਇਹ ਚੱਲਣੀ ਨਹੀਂ, ਵੀ ਬਿਲਕੁਲ ਵਧੀਆ ਨਹੀਂ ਗਾਈ ਹੋਈ, ਕੋਈ ਆਵਾਜ਼ ਨਹੀਂ, ਕੋਈ ਮਤਲਬ ਸੁਰ ਦੇ ਵਿੱਚ ਨਹੀਂ, ਕੋਈ ਤਾਲ ਦੇ ਵਿੱਚ ਨਹੀਂ। ਇਹ ਗੱਲਾਂ ਮੈਨੂੰ ਅੱਜ ਤਾਂ ਕਹਿਣੀਆਂ ਪੈ ਰਹੀਆਂ ਨੇ, ਤੂੰ ਜਿਹੜੀਆਂ ਮਤਲਬ ਤੂੰ ਪਤਾ ਨਹੀਂ ਕੀ ਤੇਰੇ ਦਿਮਾਗ 'ਚ ਚੱਲ ਰਿਹਾ। ਮੈਂ ਜੀ ਇਹ ਬੱਚੇ ਨੂੰ ਸਟਾਰ ਬਣਾਉਣਾ, ਮੈਂ ਇਹ ਬੱਚੇ ਨੂੰ ਸਟਾਰ ਬਣਾਉਣਾ। ਉਹ ਭਾਈ ਸਾਹਿਬ ਸਟਾਰ ਬਣਨ ਦੇ ਲਈ ਜਿਹੜੀ ਆਵਾਜ਼ ਹੁੰਦੀ ਆ ਉਹ ਗੋਡ ਗਿਫਟ ਹੁੰਦੀ ਆ, ਪ੍ਰਮਾਤਮਾ ਦੀ ਦੇਣ ਆ ਆਵਾਜ਼ ਆ ਜਿਹੜੀ, ਇਹ ਊਈਂ ਨਹੀਂ ਹਰ ਇੱਕ ਹੀ ਸਟਾਰ ਬਣ ਜੂ। ਸਟਾਰ ਤਾਂ ਮਤਲਬ ਆਪਦੇ ਨਾਂ ਦੇ ਨਾਲ ਫਿਰੋਜ਼ ਖਾਨ ਹੁਣੀ ਨਹੀਂ ਲਵਾਉਂਦੇ, ਮਾਸਟਰ ਸਲੀਮ ਨਹੀਂ ਲਾਉਂਦਾ ਆਪਦੇ ਨਾਂ ਦੇ ਨਾਲ, ਆਪ ਲੋਕ ਉਹਨਾਂ ਨੂੰ ਸਟਾਰ ਕਹਿੰਦੇ ਨੇ। ਤੁਸੀਂ ਧੱਕੇ ਨਾਲ ਹੀ ਮਤਲਬ ਸਟਾਰ ਲਾ ਕੇ ਉਹ ਸਟਾਰ ਦੇ ਝਾਂਸੇ 'ਚ ਫਸਿਆ ਦੂਜਾ ਮੈਂ ਸ਼ੇਅਰਿੰਗ ਦੇ 'ਚ। ਚਲੋ ਜੀ ਹੋ ਗਿਆ। ਉਦੋਂ ਬਾਅਦ ਦੇ ਵਿੱਚ ਕੰਪਨੀ ਨੇ ਜਦੋਂ ਜਾਗੋ ਸੁਣੀ, ਉਹ ਮੈਨੂੰ ਕਹਿੰਦੇ ਪਿੰਦਰ ਭਾਜੀ ਆਪਾਂ ਪੋਸਟਰ ਲਾ ਕੇ ਰਿਲੀਜ਼ ਕਰ ਦਿੰਨੇ ਆ। ਮੈਂ ਕਿਹਾ ਨਹੀਂ ਜੀ, ਮੈਂ ਇਹਨਾਂ ਨਾਲ, ਇਹ ਕਹਿੰਦੇ ਜੀ ਵੀਡੀਓ, ਮੈਂ ਜੀ ਕਰੋ ਚਲੋ ਕੋਈ ਨਹੀਂ, ਲਓ ਜੀ ਮੈਂ ਵੀਡੀਓ ਤੇ ਵੀ ਖਰਚਾ ਕਰਵਾਤਾ ਕੰਪਨੀ ਤੋਂ। ਮੈਂ ਕਿਹਾ ਜੀ ਇਹ ਸ਼ੇਅਰਿੰਗ ਕਰਨਗੇ ਇੰਨੀ, ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਅਗਸਤ ਨੂੰ ਅਸੀਂ ਟਾਈਮ ਰੱਖ ਲਿਆ ਵੀ ਜਾਗੋ ਰਿਲੀਜ਼ ਕਰਾਂਗੇ। ਵੀਹ ਜੁਲਾਈ ਨੂੰ ਮੈਂ ਦੀਪਕ ਰਾਏ ਨੂੰ ਫੋਨ ਕੀਤਾ, ਮੈਂ ਕਿਹਾ ਜੀ ਆਪਣੀ ਰਿਲੀਜ਼ਿੰਗ ਆ ਭਾਜੀ, ਜੇ ਆਪਾਂ ਇਦਾਂ ਕਰੀਏ ਰਿਲੀਜ਼ਿੰਗ ਦਾ ਇੱਕ ਪ੍ਰੋਗਰਾਮ ਰੱਖ ਲੈਂਦੇ ਆ। ਮੈਂ ਕਿਹਾ ਜੀ ਰੱਖੋ, ਕਿੱਦਾਂ ਵੀ ਮਤਲਬ? ਕਹਿੰਦਾ ਆ ਇਹ ਬੰਦਾ ਨਾ ਥੋੜ੍ਹੇ ਝਾੜੂ ਵਾਲਿਆਂ ਨਾਲ ਫਿਰਦਾ, ਆਪਦੀ ਲੀਡਰੀ ਚਮਕਾਉਣ ਦੇ ਚੱਕਰ 'ਚ ਧੱਕੇ ਨਾਲ, ਜਾਣੀ ਕਹਿਣ ਦਾ ਮਤਲਬ ਮੁੰਡਾ ਸਟਾਰ ਬਣਾ ਲਿਆ, ਆਪ ਲੀਡਰ ਬਣਨ ਨੂੰ ਫਿਰਦਾ, ਹਰ ਗੱਲ ਦੇ ਵਿੱਚ ਗੇਮ ਖੇਡਦਾ। ਤੇ ਪਹਿਲਾਂ ਇਹਨਾਂ ਨੇ ਇੱਕ ਗੇਮ ਖੇਡੀ ਸਾਡੇ ਤੇ ਜੀ ਹਮਲਾ ਹੋ ਗਿਆ, ਸਾਡਾ ਫਲਾਨਾ ਹੋ ਗਿਆ, ਉਹ ਪ੍ਰੈਸ ਦੇ ਵਿੱਚ ਉਹ ਗੱਲ ਬਣੀ ਨਹੀਂ ਵੀ ਸਿਕਿਉਰਿਟੀ ਲੈ ਲਾਂਗੇ, ਪਤਾ ਨਹੀਂ ਆਏ ਹੋ ਗਏ ਗਨਮੈਨ ਵਾਲੇ ਜਾਣਗੇ, ਮੈਨੂੰ ਇਹਨੂੰ ਆਏ ਹੋ ਗਿਆ। ਕਹਿੰਦਾ ਉਹ ਬੰਦੇ ਮੇਰੇ ਮੋਟਰਸਾਈਕਲ ਲਾ ਕੇ ਪਿੱਛੇ ਲੱਗ ਗਏ ਜੀ, ਉਹ ਕਹਿੰਦੇ ਮੁੰਡਾ ਮਾਰਨਾ। ਮੈਂ ਹੈਰਾਨ, ਮੈਂ ਕਿਹਾ ਯਾਰ ਐਡਾ ਕਿੱਡਾ ਕੁ ਮੁੰਡਾ ਸਿੱਧੂ ਮੂਸੇ ਵਾਲਾ ਸੀ ਜਿਹੜਾ ਮਤਲਬ ਸਟਾਰ ਕਲਾਕਾਰ ਜਾਂ ਨਾਂ ਦੁਨੀਆ ਦੀ ਚਰਚਾ ਦੇ ਵਿੱਚ ਆ, ਵੀ ਜਿਹੜੇ ਗੈਂਗਸਟਰ ਮਗਰ ਲੱਗ ਗਏ। ਠੀਕ ਆ, ਚਲੋ ਮੈਂ ਇਹ ਗੱਲਾਂ ਤੋਂ ਤਾਂ ਕੀ ਲੈਣਾ ਵਾ, ਪਰ ਇਹਨਾਂ ਨੇ ਜਿਹੜੀਆਂ ਉਹਦੀਆਂ ਵੀਡੀਓ 'ਚ ਪਾਈਆਂ, ਮੈਂ ਨਹੀਂ ਕੋਈ ਵੀ ਨਾ ਕਮੈਂਟ ਨਾ ਕੁਛ ਹੋਰ, ਕਿਉਂਕਿ ਪਤਾ ਸੀ ਵੀ ਸਟੰਟ ਖੇਡ ਰਹੇ ਨੇ, ਗੱਲਾਂ ਤੋਂ ਪਤਾ ਲੱਗ ਹੀ ਜਾਂਦਾ ਬੰਦੇ ਦਾ। ਚਲੋ ਜੀ ਜਾਗੋ ਜਿੱਦਣ ਮੈਨੂੰ ਇਹ ਕਹਿੰਦੇ ਜੀ ਆਪਾਂ ਕੈਂਪ ਰੱਖਦੇ ਆ ਇੱਕ, ਮੈਂ ਕਿਹਾ ਠੀਕ ਆ ਜੀ। ਕਹਿੰਦਾ ਕੈਂਪ ਦੇ ਵਿੱਚ ਆਪਾਂ ਲੀਡਰ ਸੱਦ ਲਾਂਗੇ, ਮੈਂ ਕਿਹਾ ਠੀਕ ਆ ਜੀ। ਇੱਕ ਕਹਿੰਦਾ ਵੱਡਾ ਕਲਾਕਾਰ ਸੱਦ ਕੇ ਕਹਿੰਦਾ ਫੇਰ ਆਪਾਂ ਰਿਲੀਜ਼ ਕਰਾਉਣੇ ਆ। ਮੈਂ ਕਿਹਾ ਚਲੋ ਵਧੀਆ ਗੱਲ ਆ ਜੀ, ਐਂ ਕਰਨਾ। ਕਹਿੰਦਾ ਕੰਪਨੀ ਕੀ ਕਰੂਗੀ ਮੈਨੂੰ ਕਹਿੰਦਾ। ਮੈਂ ਕਿਹਾ ਭਾਈ ਸਾਹਿਬ ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਕੰਪਨੀ ਨੇ ਜਿਹੜੇ ਆ ਪੈਸੇ ਲਾਤੇ ਨਾ, ਇਹ ਮੈਂ ਕਹਿ ਕਹਾ ਕੇ ਲਵਾ ਲਏ ਉਹਨਾਂ ਤੋਂ, ਕੋਈ ਵੀ ਕੰਪਨੀ ਨਹੀਂ ਕਿਸੇ ਤੇ ਅੱਜ ਨਵੇਂ ਬੰਦੇ ਤੇ ਲਾਉਂਦੀ ਹੈਗੀ। ਠੀਕ ਆ, ਬਾਕੀ ਜਿੱਦਾਂ ਦਾ ਗਾਇਆ ਤੁਹਾਡੇ ਸਾਹਮਣੇ ਆ, ਵੀ ਚਲੋ ਆਪਾਂ ਰਿਲੀਜ਼ ਤੁਸੀਂ ਇਹ ਕਰਨਾ ਵਾ, ਤੁਸੀਂ ਇਦਾਂ ਕਰੋ, ਆਪਾਂ ਕਿਤੇ ਪੰਜ ਸੱਤ ਪੱਤਰਕਾਰ ਸੱਦ ਲੈਂਦੇ ਆ, ਕਿਸੇ ਅਫਸਰ ਕੋਲੇ ਚੱਲਦੇ ਆ, ਉਹ ਤੋਂ ਰਿਲੀਜ਼ ਕਰਾ ਲਾਂਗੇ ਵੀ ਇਸ ਬੰਦੇ ਨੇ। ਚਲੋ ਚਲੋ ਠੀਕ ਆ ਭਾਜੀ, ਕਹਿੰਦਾ ਇੰਨਾ ਕਹਿ ਕੇ ਮੇਰਾ ਫੋਨ ਕੱਟਤਾ। ਲਓ ਜੀ ਵੀਹ ਇੱਕੀ ਤਰੀਕ ਨੂੰ ਫੋਨ ਲਾ, ਬਾਈ ਨੂੰ ਮੈਂ ਇਕੱਤੀ ਤਰੀਕ ਤੀਹ ਇਕੱਤੀ ਤਰੀਕ ਤੱਕ ਇਹਨੂੰ ਫੋਨ ਲਾਉਂਦਾ ਰਿਹਾ, ਪਿਓ ਦੇ ਪੁੱਤ ਨੇ ਮੇਰਾ ਫੋਨ ਨਹੀਂ ਚੱਕਿਆ। ਸਿਰਫ ਇਸ ਗੱਲ 'ਚ ਵੀ ਇਸ ਬੰਦੇ ਨੇ ਕੰਪਨੀ ਤੋਂ ਖਰਚਾ ਨਹੀਂ ਕਰਵਾਇਆ, ਮੇਰੀ ਲੀਡਰੀ ਚਮਕਣੀ ਰਹਿ ਗਈ, ਨਹੀਂ ਮੈਂ ਕੈਂਪ ਲਵਾਉਂਦਾ, ਲੋਕਾਂ ਨੂੰ ਦੱਸਦਾ ਵੀ ਮੈਂ ਐਂ ਕੀਤਾ। ਖਰਚਾ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਵੀ ਮੈਂ ਨਾਲੇ ਤਾਂ ਗੀਤ ਰਿਲੀਜ਼ ਹੋ ਜੂ, ਨਾਲੇ ਮੈਂ ਕੈਂਪ ਲਵਾ ਜੂ, ਨਾਲੇ ਮੈਂ ਲੀਡਰ ਸੱਦ ਕੇ ਆਪਦੀ ਬੱਲੇ ਬੱਲੇ ਕਰਾ ਜੂ। ਤੇ ਮੈਨੂੰ ਤਾਂ ਹੁਣ ਦਿਸ ਰਿਹਾ ਸੀ, ਮੈਨੂੰ ਮੈਂ ਸੱਚ ਕਹਿਣਾ ਮਹਾਰਾਜ ਜਾਣਦੇ ਆ, ਮੈਨੂੰ ਇੱਕ ਸੌ ਦਸ ਪਰਸੈਂਟ ਪਤਾ ਸੀ ਵੀ ਇਹ ਚੱਲਣੀ ਨਹੀਂ ਹੈਗੀ ਜਾਗੋ, ਵੀ ਮੈਂ ਕੰਪਨੀ ਦੇ ਪੈਸੇ ਤਾਂ ਲਵਾਤੇ। ਠੀਕ ਆ, ਪਰ ਚਲੋ ਹਰਪ੍ਰੀਤ ਭਾਜੀ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੇ ਮੈਨੂੰ ਪਹਿਲੇ ਦਿਨ ਹੀ ਕਹਿਤਾ ਸੀ, ਕਹਿੰਦਾ ਪਿੰਦਰ ਤੂੰ ਟੈਨਸ਼ਨ ਨਾ ਲੈ, ਜੋ ਵੀ ਹੋ ਗਿਆ ਚੱਲੇ ਨਾ ਚੱਲੇ, ਨੁਕਸਾਨ ਹੋਇਆ ਸਾਡਾ ਹੋਇਆ, ਪਰ ਫਿਰ ਵੀ ਸ਼ਰਮ ਤਾਂ ਆਉਂਦੀ ਆ। ਅਗਲਾ ਕਹਿੰਦਾ ਯਾਰ ਤੂੰ ਐਡਾ ਰਾਈਟਰ ਇੰਨੇ ਟਾਈਮ ਦਾ ਲਿਖਦਾ ਵਾਂ, ਕਿੰਨੇ ਕਿੰਨੇ ਵਧੀਆ ਤੇਰੇ ਗੀਤ ਆਏ ਹੋਣੇ ਆ, ਤੂੰ ਕਿੱਥੇ ਫਸਾ ਲਿਆ ਸਾਨੂੰ। ਠੀਕ ਆ, ਚਲੋ ਉਹਨਾਂ ਨੇ ਕੁਛ ਨਹੀਂ ਕਿਹਾ। ਲਓ ਜੀ ਪਹਿਲੀ ਤਰੀਕ ਨੂੰ ਜਾਗੋ ਰਿਲੀਜ਼ ਹੋ ਗਈ। ਮੈਂ ਦੀਪਕ ਰਾਏ ਨੂੰ ਫੋਨ ਲਾਇਆ ਤਾਂ ਚੱਕੇ ਹੀ ਨਾ, ਮੈਂ ਇਹਦੇ ਮੁੰਡੇ ਨੂੰ ਫੋਨ ਲਾਇਆ ਮਾਧਵ ਰਾਏ ਨੂੰ, ਬੱਚੇ ਨੂੰ ਉਹਨੂੰ, ਮੈਂ ਕਿਹਾ ਪੁੱਤ ਤੇਰਾ ਡੈਡੀ ਫੋਨ ਕਿਉਂ ਨਹੀਂ ਚੱਕਦਾ ਮੇਰਾ? ਅੰਕਲ ਉਹ ਬਿਜ਼ਨਸ ਦੇ ਸਿਲਸਿਲੇ 'ਚ ਕਹਿੰਦਾ ਗਏ ਹੋਏ ਨੇ ਕਿਤੇ। ਮੈਂ ਕਿਹਾ ਮੈਂ ਚਲੋ ਕੋਈ ਨਹੀਂ, ਮੈਂ ਜੀ ਫੋਨ ਤਾਂ ਚੱਕੇ।
ਤੇ ਪਹਿਲੀ ਤਰੀਕ ਨੂੰ ਗੀਤ ਰਿਲੀਜ਼ ਹੁੰਦਾ, ਇਹਨਾਂ ਨੇ ਨਾ ਕੋਈ ਸ਼ੇਅਰ ਕਰਨ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਯਾਰ ਮੈਂ ਤੈਨੂੰ YouTube link ਭੇਜਿਆ, ਤੂੰ ਆਪਦੀ ਆਈਡੀ ਤੇ ਲਿੰਕ ਤਾਂ ਸ਼ੇਅਰ ਕਰ ਦੇ। ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਦੂਜ ਦੋ ਤਰੀਕ ਆ ਗਈ, ਇਹਨੇ ਮਤਲਬ ਉਹ ਸ਼ੇਅਰ ਨਹੀਂ ਕੀਤਾ। ਮਤਲਬ ਮਿਥੀ ਬੈਠੇ ਸੀ ਪਿਓ ਪੁੱਤ ਵੀ ਅਸੀਂ ਕੁਛ ਕਰਨਾ ਹੀ ਨਹੀਂ, ਪਿੰਦਰ ਜੋ ਮਰਜ਼ੀ ਕਰ ਲਵੇ। ਪਹਿਲੀ ਤਰੀਕ ਨੂੰ ਰਾਤ ਨੂੰ, ਪਤਾ ਨਹੀਂ ਦੋ ਨਾ ਦੋ ਤਿੰਨ ਤਰੀਕ ਨੂੰ ਸੱਚ, ਮੈਨੂੰ ਦੀਪਕ ਰਾਏ ਦਾ ਤੇ ਪਿਓ ਦਾ ਫੋਨ ਆਉਂਦਾ, ਭਾਜੀ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਰਿਲੀਜ਼ ਕਿੱਦਾਂ ਰੱਖ ਲਈਏ। ਮੈਂ ਕਿਹਾ ਭਾਜੀ ਰੱਖ ਲਈਏ, ਕਿਵੇਂ ਰੱਖ ਲੈਂਦੇ ਦੱਸ ਤਾਂ ਦਿਓ। ਕੰਪਨੀ ਨੇ ਜਿਹੜੇ ਪੈਸੇ ਪਹਿਲਾਂ ਲਾਏ ਨੇ, ਮੈਂ ਤਾਂ ਉਹ ਫਸੇ ਹੋਏ ਮਹਿਸੂਸ ਕਰ ਰਿਹਾ ਵਾਂ। ਮੈਂ ਗਾਹਾਂ ਤੁਸੀਂ ਕਹਿੰਦੇ ਲੱਖ ਡੇਢ ਲੱਖ ਰੁਪਏ ਕਿੱਥੋਂ ਲਵਾ ਦਾਂ ਮੈਂ? ਜੇ ਤੁਸੀਂ ਰਿਲੀਜ਼ ਕਿਹੜਾ ਰੱਖਣਾ ਪ੍ਰੋਗਰਾਮ, ਤੂੰ ਆਪਦੇ ਨੰਬਰ ਬਣਾਉਣੇ ਨੇ, ਤੂੰ ਆਪਦੇ ਲੀਡਰ ਚਮਕਾਉਣੀ ਆ, ਤੂੰ ਆਪਦਾ ਰੱਖ ਲੈ ਪ੍ਰੋਗਰਾਮ ਜਿਹੜਾ ਮਰਜ਼ੀ ਰੱਖ। ਮੈਂ ਕਿਹਾ ਮੈਨੂੰ ਦੱਸ, ਮੈਂ ਆ ਜਾਊਂਗਾ, ਮੈਂ ਪੋਸਟਰ ਛਪਾ ਲਿਆਊਂ, ਮੈਂ ਸਾਰਾ ਕੁਝ ਕਰ ਲੂੰ। ਫਿਰ ਕਹਿੰਦਾ ਵੱਡੇ ਬੈਨਰ ਲਵਾਓ ਜੀ ਸ਼ਹਿਰ 'ਚ। ਇਹ ਗੱਲਾਂ ਹੋਈਆਂ ਨੇ। ਫੇਰ ਉਲਟਾ ਹੁਣ ਚਲੋ ਹੋ ਗਈ ਗੱਲਬਾਤ, ਦੋਨੇ ਪਿਓ ਪੁੱਤ ਦੋ ਤਿੰਨ ਤਰੀਕ ਨੂੰ ਮੈਨੂੰ ਬਲੌਕ ਕਰ ਗਏ। ਮੁੜ ਕੇ ਨਾ ਕੋਈ ਗੱਲ ਨਾ ਬਾਤ ਨਾ ਸ਼ੇਅਰਿੰਗ ਨਾ ਕੁਛ ਹੋਰ, ਕੁਛ ਵੀ ਨਹੀਂ ਕੀਤਾ ਹੈਗਾ। ਠੀਕ ਆ ਜੀ। ਤੇ ਅੰਤ ਮੈਂ ਅੱਜ ਦੁਖੀ ਹੋ ਕੇ ਬੋਲਣ ਲੱਗਿਆ, ਦੁਖੀ ਹੋ ਕੇ ਮੈਂ ਤਾਂ ਬੋਲਣ ਲੱਗਿਆ, ਹੁਣ ਕੰਪਨੀ ਵਾਲਿਆਂ ਨੂੰ ਫੋਨ ਕਰ ਕਰਕੇ ਦੀਪਕ ਰਾਏ ਧਮਕੀਆਂ ਦੇ ਰਿਹਾ ਵੀ ਮੈਂ ਹੁਣ ਸਟੰਟਬਾਜ਼ੀ ਖੇਡਾਂ, ਵੀ ਉੱਥੇ ਪ੍ਰੈਸ ਦੇ ਵਿੱਚ ਮੈਂ ਜਾਊਂਗਾ, ਵੀ ਪਿੰਦਰ ਸਹੌਲੀ ਮੈਨੂੰ ਧਮਕੀਆਂ ਦੇ ਰਿਹਾ। ਦੀਪਕ ਰਾਏ, ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ, ਤੂੰ ਚੱਲ ਜਿੱਥੇ ਚੱਲਣਾ। ਤੂੰ ਕਹਿ ਰਿਹਾ ਨਾ ਮੈਨੂੰ ਤੂੰ ਕਮਿਸ਼ਨਰ ਦੇ ਨਾਂ ਦੀ ਧਮਕੀ ਦੇ ਰਿਹਾ। ਯਾਰ ਪੁਲਿਸ ਅਫਸਰ ਏਡੇ ਕੋਈ ਮਤਲਬ ਉਦਾਂ ਹੀ ਹੁੰਦੇ ਨੇ ਵੀ ਤੇਰੀ ਇਕੱਲੀ ਦੀ ਸੁਣਨਗੇ? ਮੈਂ ਜੋ ਗੱਲ ਕਰੂੰ ਤੈਨੂੰ, ਤੂੰ ਮੈਨੂੰ ਪੁਲਿਸ ਕਮਿਸ਼ਨਰ ਦੇ ਸੱਦ, ਉੱਥੋਂ ਮੈਂ ਦੋ ਮੁਲਾਜ਼ਮ ਲੈ ਕੇ ਨਾਲ ਗੁਰਦੁਆਰਾ ਸਾਹਿਬ ਚੱਲੂੰਗਾ। ਆਹ ਗੱਲਾਂ ਐਵੇਂ ਹੀ ਕਰਾਂਗੇ। ਮੇਰੀ ਇੱਕ ਵੀ ਗੱਲ ਤੂੰ ਝੂਠ ਸਾਬਤ ਕਰਦੀ, ਜੁੱਤੀ ਤੇਰੀ ਤੇ ਸਿਰ ਮੇਰਾ ਹੋਊਗਾ। ਜੇ ਨਾ ਕਰ ਸਕਿਆ ਤਾਂ ਜਿੰਨੇ ਪੈਸੇ ਲੱਗੇ ਨੇ ਉਹ ਵਾਪਸ ਲਊਂ ਤੇ ਨਾਲੇ ਜੁੱਤੀ ਮੇਰੀ ਤੇ ਸਿਰ ਤੇਰਾ ਹੋਊਗਾ। ਜੇ ਮਨਜ਼ੂਰ ਆ ਤਾਂ ਚੱਲ ਕਮਿਸ਼ਨਰ ਦੇ ਸੱਦ ਲਾ ਮੈਨੂੰ, ਮੈਂ ਆਉਣਾ। ਪਰ ਮੈਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਹੋ ਜਿਹੇ ਜਿਹੜੇ ਚੁਸਤ ਚਲਾਕ ਬੰਦੇ ਪਿੱਛੇ ਜਿਹਨਾਂ ਨੇ ਕਿੱਡਾ ਸਟੰਟ ਖੇਡਿਆ, ਕਿੰਨਾ ਪੁਲਿਸ ਨੂੰ ਗੁੰਮਰਾਹ, ਸਾਡੇ ਤੇ ਜੀ ਹਮਲਾ ਹੋ ਗਿਆ, ਫਲਾਨਾ ਹੋ ਗਿਆ, ਇਹੋ ਜਿਹੇ ਬੰਦਿਆਂ ਦੇ ਨਾਲ ਫੋਟੋਆਂ ਨਾ ਖਿਚਾਇਆ ਕਰੋ। ਤੁਹਾਡੀਆਂ ਫੋਟੋਆਂ ਦਿਖਾ ਦਿਖਾ ਕੇ ਇਹ ਫਿਰ ਸਾਡੇ ਵਰਗਿਆਂ ਨੂੰ ਡਰਾਉਂਦੇ ਨੇ। ਮੇਰੀ ਹੱਥ ਜੋੜ ਕੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਆ ਵੀ ਇਹੋ ਜਿਹੇ ਬੰਦਿਆਂ ਨੂੰ ਨਾ ਇਦਾਂ ਕਰਿਆ ਕਰੋ। ਜਿਹੜੇ ਹੁਣ ਮੰਤਰੀ ਨੇ, ਖੁੱਡੀਆਂ ਸਾਹਿਬ ਨੇ ਜਾਂ ਕੁਛ ਵੀ ਨੇ, ਜਿਨ੍ਹਾਂ ਦਾ ਨਾਂ ਲੈ ਰਹੇ ਨੇ, ਭਗਵੰਤ ਮਾਨ ਨੇ ਕਹਿੰਦਾ ਮੇਰੇ ਮੁੰਡੇ ਨੂੰ ਆਪਦਾ ਪੁੱਤ ਬਣਾਇਆ ਹੋਇਆ, ਕਾਰਡ ਦਿੱਤਾ ਹੋਇਆ, ਤੂੰ ਜਦੋਂ ਮਰਜ਼ੀ ਆ ਮੇਰੇ ਕੋਲੇ ਤੇ ਦਸ ਹਜ਼ਾਰ, ਇਹੋ ਜਿਹੀਆਂ ਗੱਲਾਂ ਕਰ ਕਰਕੇ ਆ ਮੈਂ ਜੀ ਇੰਨੀ ਸ਼ੇਅਰਿੰਗ ਕਰਾਊਂ, ਫਲਾਨਾ ਕਰਾਊਂ। ਜਿੱਦਣ ਗੀਤ ਰਿਲੀਜ਼ ਹੁੰਦਾ ਦੋਨੇ ਪਿਓ ਪੁੱਤ ਮੈਨੂੰ ਬਲੌਕ ਕਰ ਜਾਂਦੇ ਨੇ। ਸਾਡਾ ਤੀਹ ਪੈਂਤੀ ਹਜ਼ਾਰ ਰੁਪਈਆ ਲੱਗਿਆ ਹੋਇਆ ਖੂਹ 'ਚ ਡਿੱਗ ਪਿਆ। ਮੈਂ ਫੇਰ ਵੀ ਚੁੱਪ ਕਰ ਗਿਆ, ਪਰ ਉਲਟਾ ਕੰਪਨੀ ਵਾਲਿਆਂ ਨੂੰ ਫੋਨ ਕਰ ਕਰਕੇ ਧਮਕੀਆਂ ਜੋ ਦੇ ਰਿਹਾ ਨਾ ਵੀ ਅਸੀਂ ਪਿੰਦਰ ਨੂੰ ਕਮਿਸ਼ਨਰ ਦੇ ਚੱਲੇ ਸੀ। ਮੈਂ ਹੁਣ ਤੈਨੂੰ ਕਹਿ ਰਿਹਾ ਵੀ ਤੂੰ ਚੱਲ ਸਹੀ ਯਾਰ ਕਮਿਸ਼ਨਰ ਦੇ ਚੱਲ, ਉੱਥੇ ਪ੍ਰੈਸ ਇਕੱਠੀ ਕਰਾਂਗੇ, ਉੱਥੇ ਇਹ ਗੱਲਾਂ ਬਾਤਾਂ ਹੋਣਗੀਆਂ। ਜੇ ਮੁੜ ਕੇ ਫਿਰ ਕਿਉਂਕਿ ਗਾਹਾਂ ਗੀਤਕਾਰਾਂ ਨੂੰ ਕੰਪਨੀਆਂ ਨੂੰ ਪਤਾ ਤਾਂ ਲੱਗੇ ਵੀ ਲੋਕ ਇਦਾਂ ਵੀ ਕਰਦੇ ਹੁੰਦੇ ਆ ਗੀਤਕਾਰਾਂ ਨਾਲ, ਪੈਸੇ ਵੀ ਲਾਤੇ, ਸਭ ਕੁਝ ਕਰਤਾ। ਅੱਜ ਤੁਸੀਂ ਮਲਟ ਕੋਈ ਗੱਲ ਨਹੀਂ, ਬਾਤ ਨਹੀਂ, ਠੀਕ ਆ। ਸਟਾਰ ਮਾਧਵ ਰਾਏ ਨਾਂ ਦੇ ਸਟਾਰ ਲਾਉਣ ਦੇ ਨਾਲ ਕੋਈ ਸਟਾਰ ਨਹੀਂ ਬਣਦੇ ਹੁੰਦੇ ਦੀਪਕ ਰਾਏ। ਇਸ ਗੱਲ ਦਾ ਤੈਨੂੰ ਵੀ ਪਤਾ, ਮੈਨੂੰ ਵੀ ਪਤਾ, ਹੋ ਸਕਦਾ ਤੈਨੂੰ ਨਾ ਪਤਾ ਹੋਵੇ, ਪਰ ਮੈਨੂੰ ਤਾਂ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਜਿਹੜੀ ਆਵਾਜ਼ ਹੁੰਦੀ ਹੈ ਗੋਡ ਗਿਫਟ, ਪਰਮਾਤਮਾ ਦੀ ਦੇਣ ਹੁੰਦੀ ਆ, ਇਹ ਕਿਸੇ ਨੂੰ ਹੀ ਮਿਲਦੀ ਆ। ਜਿਵੇਂ ਫਿਰੋਜ਼ ਖਾਨ, ਮਾਸਟਰ ਸਲੀਮ ਉਹਨਾਂ ਨੂੰ, ਰੇਸ਼ਮ ਸਿਕੰਦਰ ਨੂੰ ਮਿਲੀ ਹੋਈ ਆ, ਸਰਦੂਲ ਸਾਹਿਬ ਹੋ ਗਏ। ਮੈਂ ਤਾਂ ਇਹੋ ਜਿਹੇ ਗਾਇਕਾਂ ਨੂੰ ਸੁਣਦਾ, ਮੈਨੂੰ ਤਾਂ ਪਹਿਲਾਂ ਪਤਾ ਲੱਗਾ ਸੀ ਵੀ ਚੱਲਣੀ ਨਹੀਂ, ਪਰ ਤੇਰੇ ਬੱਚੇ ਦਾ ਦਿਲ ਰੱਖਣ ਦੀ ਖਾਤਰ ਮੈਂ ਕੰਪਨੀ ਦੇ ਪੈਸੇ ਵੀ ਖਰਾਬ ਕਰਾਤੇ ਤੇ ਮਾੜਾ ਵੀ ਪੈ ਗਿਆ। ਬਸ ਮੈਂ ਤੈਨੂੰ ਇਹੀ ਕਹਿਣਾ, ਮੈਨੂੰ ਇੱਕ ਵਾਰੀ ਮਿਲ ਕੇ, ਮੈਨੂੰ ਬੈਠ ਕੇ ਸਾਹਮਣੇ ਦੱਸ ਦੇ ਵੀ ਤੂੰ ਸਾਡਾ ਆਹ ਮਾੜਾ ਕੀਤਾ, ਫਿਰ ਜੋ ਕਹੇਗਾ ਕਰਨ ਨੂੰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।